ਬਠਿੰਡਾ ਦੇ ਪਿੰਡ ਬਹਿਮਣ ਦਵਾਨਾਂ ਦੇ ਵਿੱਚ ਦੁਪਹਿਰ ਦੇ ਵੇਲੇ 12 12:30 ਵਜੇ ਦੇ ਕਰੀਬ ਕਿਸਾਨ ਖੇਤਾਂ ਦੇ ਵਿੱਚ ਕੰਮ ਕਰ ਰਹੇ ਆ ਇੰਨੇ ਚਰਨੋਂ ਕਿਸਾਨਾਂ ਦੀ ਨਿਗਾ ਪੈਂਦੀ ਆ ਕਿ ਇੱਕ ਸੂਟਕੇਸ ਨੂੰ ਕੁੱਤੇ ਖਿੱਚੀ ਫਿਰਦੇ ਆ ਕੁਝ ਕੁ ਮਿੰਟ ਉਹ ਧਿਆਨ ਨਾਲ ਵੇਖਦੇ ਆ ਵੀ ਭਾਈ ਕੁੱਤੇ ਦੂਰ ਕੀ ਕਰੀ ਜਾਂਦੇ ਆ ਫਿਰ ਜਦੋਂ ਉਹਨਾਂ ਨੇ ਮਨ ਦੇ ਵਿੱਚ ਕੋਈ ਸ਼ੱਕ ਪੈਦਾ ਹੁੰਦਾ ਕੋਈ ਇਹੋ ਜਿਹਾ ਤੋਖਲਾ ਪੈਦਾ ਹੁੰਦਾ ਤੇ ਫਿਰ ਉਹ ਜਾਂਦੇ ਉੱਥੇ ਸੂਟਕੇਸ ਦੇ ਕੋਲੇ ਤੇ ਸੂਟਕੇਸ ਨੂੰ ਵੇਖ ਕੇ ਉਹਨਾਂ ਦੇ ਹੋਸ਼ ਉੱਡ ਜਾਂਦੇ ਆ ਕਾਰਨ ਕੀ ਆ ਇਹ ਸੂਟਕੇਸ ਦੇ ਵਿੱਚ ਇੱਕ ਕੁੜੀ ਦੀ Laash ਆ। ਉਹ ਕੁੜੀ ਜਿਹਦੇ ਸਰੀਰ ਦੇ ਉੱਤੇ ਕਈ ਸੱਟਾਂ ਵੱਜੀਆਂ, ਜਿਹਦੀ ਅੱਧ ਸੜੀ ਇਹ Laash ਆ। ਜਿਹਦਾ ਕੋਈ ਪਤਾ ਨਹੀਂ ਵੀ ਪਈ ਇਹ ਕੌਣ ਆ, ਕਿੱਥੋਂ ਆ, ਕਿਹਨੇ ਕਤਲ ਕੀਤਾ, ਕਿੱਥੇ ਛੁੱਟੀ ਸੀ, ਇੱਥੇ ਕਿਵੇਂ ਪਹੁੰਚੀ ਆ। ਤੁਰੰਤ ਕਿਸਾਨਾਂ ਨੇ ਇਕੱਠੇ ਹੋ ਕੇ ਤੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਇੱਥੇ ਆਈ ਆ। Laash ਉਹ ਲੱਗੀ ਆ ਤੇ ਉਹਨਾਂ ਨੇ ਆਪਣੀ ਪੜਤਾਲ ਸ਼ੁਰੂ ਕਰਤੀ ਆ। ਕੁਝ ਘੰਟਿਆਂ ਬਾਅਦ ਇੱਕ ਨਵੀਂ ਕਹਾਣੀ ਸਾਹਮਣੇ ਆਉਂਦੀ ਆ। ਇਸ ਕੁੜੀ ਦਾ ਨਾਮ ਮਲਿਕਾ ਮਲਿਕਾ ਇਹਦਾ ਨਾਮ ਮੋਗਾ ਜ਼ਿਲ੍ਹੇ ਦੇ ਕਸਬਾ ਬਾਗਾਪੁਰਾਣੇ ਦੀ ਰਹਿਣ ਵਾਲੀ ਆ ਇਹ ਪਹਿਲਾਂ ਆਪਦੇ ਬੁਆਏਫਰੈਂਡ ਸैमਨੇ ਨਾਲ ਰਹਿੰਦੀ ਸੀ ਲਿਵਨ ਰਿਲੇਸ਼ਨਸ਼ਿਪ ਦੇ ਵਿੱਚ ਉਹ ਕਿਸੇ ਕਾਰਨ ਕਰਕੇ ਜੇਲ੍ਹ ਦੇ ਵਿੱਚ ਚਲਾ ਗਿਆ ਉਹ ਇਸ ਵੇਲੇ ਬਠਿੰਡੇ ਵਾਲੀ ਜੇਲ੍ਹ ਦੇ ਵਿੱਚ ਆ ਉਸ ਤੋਂ ਬਾਅਦ ਇਹ ਕਾਕੂ ਨਾਮ ਦੇ ਇੱਕ ਫਰੈਂਡ ਦੇ ਨਾਲ ਆਪਣੇ ਦੋਸਤ ਦੇ ਨਾਲ ਰਹਿਣ ਲੱਗ ਪਈ ਫਿਰ ਇਹਦੀ ਉਹਦੇ ਨਾਲ ਵੀ ਕਿਸੇ ਕੱਲੋ ਲੜਾਈ ਹੋ ਗਈ ਤੇ ਹੁਣ ਇਹ ਕਿਹਦੇ ਨਾਲ ਰਹਿੰਦੀ ਸੀ ਤੇ ਕਿਹਦੇ ਨਾਲ ਨਹੀਂ ਇਹਦੇ ਬਾਰੇ ਪੁਲਿਸ ਨੂੰ ਪਤਾ ਨਹੀਂ ਲੱਗਿਆ ਕਾਕੂ ਤਾਂ ਕਿਵੇਂ ਪਹੁੰਚੀ ਪੁਲਿਸ ਯਾਨੀ ਕਿ ਕਾਕੂ ਦੀ ਜਾਣਕਾਰੀ ਕਿਵੇਂ ਪਹੁੰਚੀ ਪੁਲਿਸ ਤੱਕ ਇਸ ਕੁੜੀ ਦੀ ਧੌਣ ਦੇ ਥੱਲੇ ਪਾਸੇ ਇੱਕ ਟੈਟੂ ਬਣਿਆ ਜਿਹਦੇ ਵਿੱਚ ਕਾਕੂ ਲਿਖਿਆ ਹੋਇਆ ਮਤਲਬ ਇਹ ਜੀ ਕਿ ਇਹ ਕਿਸੇ ਕਾਕੂ ਨਾਮ ਦੇ ਬੰਦੇ ਦੇ ਸੰਪਰਕ ਵਿੱਚ ਸੀ ਤੇ ਉਹ ਇਹਦਾ ਦੂਜੇ ਨੰਬਰ ਦੇ ਉੱਤੇ ਪ੍ਰੇਮੀ ਸੀ ਜਾਂ ਕਹਿ ਲਈਏ ਜਿਹਦੇ ਨਾਲ ਇਹ ਰਹੀ ਆ ਜਿਹਦੇ ਨਾਲ ਕਿ ਹੁਣ ਇਹ ਦੀ ਵਿਗੜ ਚੁੱਕੀ ਆ ਪੁਲਿਸ ਹੁਣ ਕੜੀ ਨਾਲ ਕੜੀ ਜੋੜਦੀ ਇਹਦੇ ਮਾਪਿਆਂ ਤੱਕ ਪਹੁੰਚ ਗਈ ਆ ਮਾਪਿਆਂ ਨੇ ਦੋ ਟੋਕ ਕੇ ਗੱਲ ਕਹਿਤੀ ਕਿ ਭਾਈ ਸਾਡਾ ਆਪਣੀ ਕੁੜੀ ਦੇ ਨਾਲ ਕੋਈ ਸੰਬੰਧ ਨਹੀਂ ਅਸੀਂ ਉਹਨੂੰ ਨਹੀਂ ਜਾਣਦੇ ਉਹ ਸਾਨੂੰ ਨਹੀਂ ਜਾਣਦੇ ਸਾਡੇ ਵੱਲੋਂ ਉਹ ਮਰੀ ਹੋਵੇ ਤੇ ਸਾਡੇ ਵੱਲੋਂ ਜਉਂਦੀ ਹੋਵੇ ਹੁਣ ਸਵਾਲ ਹੀ ਪੈਦਾ ਹੁੰਦਾ ਵੀ ਇਹਦਾ ਕਤਲ ਕਿਨੇ ਕੀਤਾ ਹੁਣ ਇਸ ਗੱਲ ਦੇ ਉੱਤੇ ਕੁੰਡੀ ਫਸੀ ਆ ਤੇ ਪੰਜਾਬ ਦੀ ਪੁਲਿਸ ਦੇ ਵੱਲੋਂ ਅਧਿਕਾਰੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਕੜੀ ਨਾਲ ਕੜੀ ਜੋੜ ਕੇ ਬਹੁਤ ਜਲਦ ਕਾਤਲ ਤੱਕ ਪਹੁੰਚ ਜਾਣਾ ਅਸੀਂ ਉਸ ਕਾਤਲ ਨੂੰ ਫੜ ਲੈਣਾ ਕਿਚਿਓ ਜਿਹਦੇ ਵੱਲੋਂ ਇਹ ਕੁੱਝ ਕੀਤਾ ਗਿਆ ਇਹ ਕੁੜੀ ਕਿੰਨੀ ਕੁ ਸਹੀ ਸੀ ਕਿੰਨੀ ਕੁ ਗਲਤ ਸੀ ਇਹਦੇ ਉੱਤੇ ਟਿੱਪਣੀ ਕਰਨਾ ਸਾਡਾ ਅਧਿਕਾਰ ਨਹੀਂ ਆ ਪਰ ਤੁਸੀਂ ਦੇਖੋ ਪੰਜਾਬ ਦੇ ਵਿੱਚ ਹੋਈ ਕੀ ਕੀ ਜਾਂਦਾ ਮੇਰੇ ਲਈ ਤੇ ਤੁਹਾਡੇ ਸਭ ਦੇ ਲਈ ਸਭ ਤੋਂ ਮਹੱਤਵਪੂਰਨ ਵਿਸ਼ਾ ਇਹ ਆ ਕਿ ਪੰਜਾਬੀ ਲੜਦੇ ਪਹਿਲਾਂ ਵੀ ਹੁੰਦੇ ਸੀ ਪਰ ਪੰਜਾਬੀ ਲੜਦੇ ਲੜਦੇ ਕਦੇ ਬੰਦੇ ਨੂੰ ਮਾਰਦੇ ਨਹੀਂ ਸੀ ਪਹਿਲਾਂ ਪੰਜਾਬੀ ਜਾਂ ਕੋਈ ਵੀ ਸੂਝਵਾਨ ਬੰਦਾ ਜਾਂ ਜਿਹੜਾ ਕੋਈ ਵੀ ਸੁਖਮ ਬੰਦਾ ਕੁੱਤੇ ਦੇ ਸੋਟੀ ਮਾਰਨ ਲੱਗਾ ਵੀ 100 ਵਾਰੀ ਸੋਚਦਾ ਸੀ ਪਸ਼ੂ ਦੇ ਵੀ ਡੰਗ ਨਹੀਂ ਸੀ ਮਾਰਦੇ ਪਰ ਅੱਜ ਗੋਲੀ ਮਾਰਨ ਲੱਗੇ ਅੱਜ ਬੰਦਾ ਵੱਢਣ ਵੇਲੇ ਅੱਜ ਕਿਸੇ ਦਾ ਨੁਕਸਾਨ ਕਰਨ ਵੇਲੇ ਅਸੀਂ ਇੱਕ ਮਿੰਟ ਇੱਕ ਸਕਿੰਟ ਲਾਉਨੇ ਆ ਲੜਦੇ ਲੋਕ ਪਹਿਲਾਂ ਵੀ ਸੀ ਪਰ ਲੋਕ ਇੰਨੇ ਈਰਖਾਲੂ ਤੇ ਇੰਨਾ ਚੇਤੇ ਦੇ ਵਿੱਚ ਨਹੀਂ ਸਿਖਦੇ ਕਿ ਭਾਈ ਇੱਕ ਵੇਲੇ ਉਹਨੇ ਮੈਨੂੰ ਐ ਕਿਹਾ ਸੀ ਤੇ ਹੁਣ ਮੈਂ ਇਹਨੂੰ ਸਬਕ ਸਿਖਾਉਣਾ ਭਾਵੇਂ 5 ਸਾਲ ਲੱਗ ਜਾਣ ਭਾਵੇਂ 2 ਸਾਲ ਲੱਗ ਜਾਣ ਬੰਦੇ ਨੂੰ ਮਾਰਨਾ ਖੇਡ ਬਣ ਗਈ ਆ ਤੇ ਕਾਨੂੰਨ ਨਾਂ ਦਾ ਡਰ ਕੋਈ ਨਹੀਂ ਰਿਹਾ ਪੁਲਿਸ ਨੂੰ ਸਾਰੇ ਟਿੱਛ ਸਮਝਦੇ ਆ ਤੁਸੀਂ ਦੇਖ ਲਓ ਹਰ ਰੋਜ਼ ਇਹੋ ਜਿਹੀਆਂ ਖਬਰਾਂ ਆਉਂਦੀਆਂ ਇਹ ਕੁੜੀ 20 ਤੋਂ ਲੈ ਕੇ ਮੇਰੇ ਖਿਆਲ ਵਿੱਚ 24-25 ਸਾਲ ਦੇ ਵਿੱਚ ਵਿੱਚ ਦੀ ਉਮਰ ਆ 20-25 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੱਕ ਫਰੈਂਡ ਦੇ ਨਾਲ ਰਹੇ ਉਸ ਤੋਂ ਬਾਅਦ ਉਹ ਜੇਲ੍ਹ ਚ ਚਲਾ ਗਿਆ ਤੁਸੀਂ ਦੂਜੇ ਫਰੈਂਡ ਦੇ ਨਾਲ ਰਹੇ ਉਸ ਬੰਦੇ ਤੋਂ ਬਾਅਦ ਤੁਸੀਂ ਕਿਸੇ ਹੋਰ ਦੇ ਸੰਪਰਕ ਦੇ ਵਿੱਚ ਸ਼ਾਇਲ ਹੋਵੋ ਕਿਉਂਕਿ ਉਹਨੂੰ ਵੀ ਛੱਡ ਦਿੱਤਾ ਤੇ ਹੁਣ Laash ਆ ਜਿਹੜੀ ਉਹ ਅਟੈਚੀ ਕੇਸ ਦੇ ਵਿੱਚੋਂ ਸੂਟ ਕੇਸ ਦੇ ਵਿੱਚੋਂ ਮਿਲਦੀ ਆ ਤੁਸੀਂ ਇਹ ਦੇਖੋ ਵੀ ਉਮਰ ਦੇ ਕਿਹੜੇ ਮੋੜ ਦੇ ਵਿੱਚ ਆਪਾਂ ਕਿਹੜੇ ਕਿਹੜੇ ਤਜਰਬਿਆਂ ਦੇ ਵਿੱਚੋਂ ਲੰਘ ਗਏ ਇਹ ਕੁਝ ਪੰਜਾਬ ਦੀ ਧਰਤੀ ਦੇ ਉੱਤੇ ਹੋ ਰਿਹਾ ਹੈ ਪਿਛਲੇ ਕੁਝ ਕਬਰਿਆਂ ਤੋਂ ਇਸ ਲਗਾਤਾਰ ਵਧ ਰਿਹਾ ਇਸ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਜਿਹਦੇ ਕਰਕੇ ਸਿਰਾਂ ਤੋਂ ਕੰਮ ਲੈਣ ਵਾਲੇ ਪੰਜਾਬੀ ਫਿਕਰਮੰਦ ਆ ਕੁੜੀ ਦਾ ਨਾਮ ਮਲਕਾ ਜਿਵੇਂ ਪਹਿਲਾਂ ਦੱਸਿਆ ਮਾਪਿਆਂ ਨੇ ਦੋ ਟੋਕ ਕੇ ਗੱਲ ਕਹੀ ਆ ਕਿ ਸਾਡੇ ਲਈ ਇਹ ਮਰੀ ਸੀ ਸਾਡਾ ਇਹਦੇ ਨਾਲ ਰਿਸ਼ਤਾ ਕੋਈ ਨਹੀਂ ਕੁੜੀ ਦੀ লাশ ਇਸ ਵੇਲੇ ਮੇਰੇ ਖਲ ਮੁਰਚਰੀ ਦੇ ਵਿੱਚ ਪਈ ਆ ਤੇ ਪਤਾ ਨਹੀਂ ਉਹ ਕਿਹੜਾ ਬੰਦਾ ਹੋਊਗਾ ਇਹਨੂੰ ਦੂਜੇ ਨੰਬਰ ਦੇ ਪ੍ਰੇਮੀ ਨੇ ਮਾਰਿਆ ਜਾਂ ਕਿਸੇ ਹੋਰ ਕਾਰਨ ਕਰਕੇ ਮਾਰਿਆ ਗਿਆ ਇਹ ਪੁਲਿਸ ਨੇ ਆਪਦੀ ਪੜਤਾਲ ਦੇ ਵਿੱਚ ਉਹ ਗੱਲ ਸਾਹਮਣੇ ਲੈ ਕੇ ਆਉਣੀ ਆ ਪਰ ਕੁੜੀ ਨੇ ਵਾਪਸ ਨਹੀਂ ਆਉਣਾ ਜਿਹੜੇ ਬੰਦੇ ਨੇ ਕੁੜੀ ਨੂੰ ਮਾਰਿਆ ਤੇ ਉਹਨੂੰ ਸ਼ਾਇਦ ਪੁਲਿਸ ਫੜ ਲੂਗੀ ਹੁਣ ਤੁਸੀਂ ਥੋੜੇ ਜਿਹੇ ਦਿਨ ਪਹਿਲਾਂ ਦੀ ਗੱਲ ਕਰ ਲਓ ਤਰਨਤਾਰਨ ਦੇ ਵਿੱਚ ਇੱਕ ਮੁੰਡੇ ਦੇ ਵੱਲੋਂ ਪ੍ਰਿੰਸ ਰਾਜ ਸਿੰਘ ਦੇ ਵੱਲੋਂ ਆਪਣੀ ਜਮਾਤਨ ਦੇ ਗੋਲੀ ਮਾਰੀ ਗਈ ਸੰਦੀਪ ਕੌਰ ਦੇ ਫਸਟイヤー ਦਾ ਸਟੂਡੈਂਟ ਇਹ ਮੁੰਡਾ ਫਸਟイヤー ਦੀ ਕੁੜੀ ਹੈ ਲਾ ਕਾਲਜ ਆ ਮੁੰਡਾ ਕੁੜੀ ਨੂੰ ਪ੍ਰਪੋਜ਼ ਕਰਦਾ ਤੇ ਕੁੜੀ ਨਾ ਕਰ ਦਿੰਦੀ ਜਿਵੇਂ ਕਿ ਖਬਰਾਂ ਆਈਆਂ ਉਸ ਤੋਂ ਬਾਅਦ ਮੁੰਡਾ ਉਹਨੂੰ ਫੇਰ ਪੁੱਛਦਾ ਪਿਛਲੇ ਕਈ ਦਿਨਾਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਇਹ ਇੱਕ ਪਾਸੜ ਪਿਆਰ ਨਹੀਂ ਇੱਕ ਤਰਫਾ ਪਿਆਰ ਦੀ ਗੱਲ ਆ ਮੁੰਡੇ ਦੇ ਨੀਲੇ ਰੰਗ ਦੇ ਬੈਗ ਦੇ ਵਿੱਚੋਂ ਜਮਾਤ ਦੇ ਵਿੱਚ ਹੀ ਪਿਸਤੌਲ ਕੱਢਿਆ ਤੇ ਕੁੜੀ ਦੇ ਪੁੜਪੜੀ ਦੇ ਉੱਤੇ ਰੱਖ ਕੇ ਗੋਲੀ ਮਾਰਤੀ ਤੇ ਫਿਰ ਉਹਨੇ ਖੁਦ ਦੇ ਥਨ ਦੇ ਉੱਤੇ ਵੀ ਪੁੜਪੜੀ ਤੇ ਗੋਲੀ ਮਾਰ ਲਈ ਆ ਤੇ ਇਉਂ ਖਬਰ ਆਈ ਕਿ ਦੋਵੇਂ ਜਣਿਆਂ ਦੀ ਮੌਤ ਹੋ ਗਈ ਆ ਪਰ ਮੁੰਡਾ ਜਿਉਂਦਾ ਸੀ ਪਰ ਅਸੀਂ ਇਹ ਗੱਲ ਕਹੀ ਸੀ ਪਿਛਲੇ ਦਿਨੀ ਵੀ ਭਾਈ ਮੁੰਡਾ ਮੋਇਆ ਹੀ ਆ ਇੱਕ ਤਰੀਕੇ ਦੇ ਨਾਲ ਕਿਉਂਕਿ ਉਹਦੀ ਸੁੱਧ ਬੋਧੀ ਕੋਈ ਨਹੀਂ ਕਿਉਂਕਿ ਉਹਦੇ ਬਾਰੇ ਇਹ ਤਾਂ ਖਬਰ ਆ ਸਕਦੀ ਕਿ ਹਾਲੇ ਉਹਦੇ ਸਾਥ ਚੱਲਦੇ ਹਨ ਪਰ ਇਹ ਕਿੰਨੀ ਕੁ ਦੇਰ ਤੱਕ ਚੱਲਣਗੇ ਤੇ ਉਹ ਸਾਥ ਟੁੱਟ ਗਏ ਕੱਲ੍ਹ ਹੁਣ ਮੁੰਡਾ ਪ੍ਰਿੰਸ ਰਾਜ ਸਿੰਘ ਵੀ ਮਰ ਗਿਆ ਉਹ ਵੀ ਦੁਨੀਆ ਦੇ ਉੱਤੇ ਨਹੀਂ ਆ ਉਮਰ ਕਿੰਨੀ ਕਾ 20 ਸਾਲ ਦੀ ਉਮਰ ਕੁੜੀ ਦੀ ਆ 21 22 ਸਾਲ ਦੀ 23 ਸਾਲ ਦੀ ਜਾਂ 20 ਸਾਲ ਦੀ ਸ਼ਾਇਦ ਮੁੰਡੇ ਦੀ ਵੀ ਹੋਊਗੀ ਜਦੋਂ ਇੱਕੋ ਜਮਾਤ ਦੇ ਵਿੱਚ ਆ ਫਿਰ ਉਮਰ ਵੀ ਇੱਕੋ ਜੀ ਹੋਊਗੀ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਏ ਤੁਸੀਂ ਬਸ ਇਹਦੇ 'ਵੱਲ ਗੌਰ ਕਰੋ ਪੰਜਾਬ ਇਉਂ ਤਾਂ ਨਹੀਂ ਸੀ ਹੁੰਦਾ ਜਿਹੜੇ ਪਾਸੇ ਨੂੰ ਹੁਣ ਪੰਜਾਬ ਤੁਰਿਆ ਮੁੰਡੇ ਕੁੜੀਆਂ ਇਸ਼ਕ ਦੀ ਗੱਲ ਪਹਿਲਾਂ ਵੀ ਕਰਦੇ ਹੁੰਦੇ ਸੀ ਸਾਡੇ ਕਿਸੇ ਕਹਾਣੀਆਂ ਦੇ ਵਿੱਚ ਆ ਪਰ ਗੋਲੀ ਮਾਰ ਦਿਓ ਜੇ ਮੇਰੀ ਨਾ ਮੰਨੀ ਮੈਂ ਤੈਨੂੰ ਐ ਕਰ ਦੇਣਾ ਤੇ ਜਾ ਪਾ ਦਿਓ ਤਕਵਾ ਦਿਓ ਸੱਟਾ ਮਰਾ ਦਿਓ ਇਹ ਗੱਲਾਂ ਪੰਜਾਬ ਦੇ ਵਿੱਚ ਆਮ ਕਿਵੇਂ ਹੋਈਆਂ ਪਈਆਂ ਲੰਘੇ ਕਲਮ ਲੁਧਿਆਣੇ ਦੇ ਵਿੱਚੋਂ ਇੱਕ ਖਬਰ ਆਈ ਆ ਇੱਕ ਕੁੜੀ ਜਿਹੜੀ ਕਿ ਫਾਰਮੇਸੀ ਦੀ ਸਟੂਡੈਂਟ ਆ ਇੱਕ ਨਿੱਜੀ ਕਾਲਜ ਦੇ ਵਿੱਚ ਪੜਦੀ ਲੁਧਿਆਣੇ ਦੇ ਵੱਲ ਉਹਨੇ ਆਪਣੇ ਬਾਪ ਦੇ ਉੱਤੇ ਦੋਸ਼ ਲਾਇਆ ਉਹਨੇ ਇਹ ਗੱਲ ਕਹੀ ਆ ਕਿ ਮੇਰੀ ਮਾਂ ਤਾਂ ਘਰ ਦੇ ਵਿੱਚ ਨਹੀਂ ਸੀ ਮੇਰਾ ਬਾਪ दारू ਪੀ ਕੇ ਹਰ ਰੋਜ਼ ਮੈਨੂੰ ਸੰਬੰਧਾਂ ਵਾਸਤੇ ਕਹਿਣਾ ਸੀ ਮੈਂ ਉਹਨੂੰ ਨਾ ਕਰਦੀ ਸੀ ਪਰ ਇੱਕ ਦਿਨ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਮੇਰੇ ਨਾਲ ਜ਼ਿਆਰਤੀ ਕੀਤੀ ਮੇਰੇ ਨਾਲ ਜ਼ਬਰਜਨਾਹ ਕੀਤਾ ਨਸ਼ੇ ਦੇ ਵਿੱਚ ਤੜਕਿਓ ਕੁੜੀ ਕਾਲਜ ਦੇ ਵਿੱਚ ਫਿਰ ਤਿਆਰ ਹੋ ਕੇ ਗਈ ਜਿਵੇਂ ਕਿ ਹਰ ਰੋਜ਼ ਜਾਂਦੀ ਆ ਪਰ ਉਹ ਕੁੜੀ ਕਾਲਜ ਦੇ ਵਿੱਚ ਜਾ ਕੇ ਰੋਣ ਲੱਗ ਪਈ ਜਿਵੇਂ ਕਿ ਉਹਨੇ ਬਿਆਨ ਦਿੱਤੇ ਆ ਉਹਨੀਆਂ ਸਹੇਲੀਆਂ ਨੇ ਪੁੱਛਿਆ ਨਾਲ ਦੇ ਜਮਤ ਕਹਿੰਨੇ ਪੁੱਛਿਆ ਵੀ ਗੱਲ ਕੀ ਆ ਉਹਨੇ ਗੱਲ ਦੱਸੀ ਕਿ ਰਾਤ ਮੇਰੇ ਨਾਲ ਆ ਕੁਝ ਕੀਤਾ ਮੇਰੇ ਪਿਓ ਨੇ ਫਿਰ ਉਸ ਤੋਂ ਬਾਅਦ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ ਗਈ ਇਸ ਵੇਲੇ ਪਿਓ ਫਰਾਰ ਆ ਤੇ ਕੁੜੀ ਅਵਾਜ਼ਾਰ ਆ ਪੰਜਾਬ ਇਉਂ ਤਾਂ ਨਹੀਂ ਸੀ ਪੰਜਾਬ ਦੀ ਧਰਤੀ ਦੇ ਉੱਤੇ ਇਉਂ ਤਾਂ ਨਹੀਂ ਸੀ ਹੁੰਦਾ ਜਿਵੇਂ ਕਿ ਅੱਜਕੱਲ ਪੰਜਾਬ ਦੀ ਧਰਤੀ ਦੇ ਉੱਤੇ ਹੁੰਦਾ ਪੰਜਾਬ ਦੀ ਧਰਤੀ ਦੇ ਉੱਤੇ ਗੁਰਦੁਆਰੇ ਦੇ ਵਿੱਚੋਂ ਮੱਥਾ ਟੇਕ ਕੇ ਬੰਦਾ ਬਾਹਰ ਆਉਂਦਾ ਗੋਲੀ ਵੱਜ ਜਾਂਦੀ ਆ ਪੰਜਾਬ ਦੀ ਧਰਤੀ ਦੇ ਉੱਤੇ ਸਰਪੰਚ ਵਿਆਹ ਦੇ ਵਿੱਚ ਗਿਆ ਹੁੰਦਾ ਗੋਲੀ ਵੱਜ ਜਾਂਦੀ ਆ ਪੰਜਾਬ ਦੀ ਧਰਤੀ ਦੇ ਉੱਤੇ ਇੱਥੇ ਕੋਈ ਆਪਣੀ ਦੁਕਾਨ ਦੇ ਵਿੱਚ ਬੈਠਾ ਗੋਲੀਆਂ ਦੀ ਤਾਰ-ਤਾਰ ਹੋ ਜਾਂਦੀ ਆ ਤੇ ਪੰਜਾਬ ਦੀ ਧਰਤੀ ਦੇ ਉੱਤੇ ਇਸ਼ਕ ਦੇ ਨਾਂ ਦੇ ਉੱਤੇ ਕਿ ਮੇਰੀ ਮੰਨੀ ਕਿਉਂ ਨਹੀਂ ਗਈ ਮਰ ਲਿਆ ਜਾਂਦਾ ਤੇ ਮਾਰ ਦਿੱਤਾ ਜਾਂਦਾ ਇਹ ਕੁਝ ਪੰਜਾਬ ਦੇ ਵਿੱਚ ਹੋਣ ਲੱਗ ਪਿਆ ਪੰਜਾਬ ਸੱਚੀ ਮੁੱਚੀ ਐਵੇਂ ਨਹੀਂ ਸੀ ਹੁੰਦਾ ਪੰਜਾਬ ਦੀ ਧਰਤੀ ਤਾਂ ਮੁਹੱਬਤੀ ਲੋਕਾਂ ਦੀ ਧਰਤੀ ਸੀ ਦੂਜੇ ਦੇ ਕੰਮ ਆਉਣ ਵਾਲੇ ਲੋਕਾਂ ਦੀ ਧਰਤੀ ਸੀ ਦੂਜੇ ਦੀ ਪੀੜ ਨੂੰ ਆਪਣੀ ਪੀੜ ਸਮਝਣ ਵਾਲੇ ਲੋਕਾਂ ਦੀ ਧਰਤੀ ਸੀ ਪੰਜਾਬ ਦੀ ਧਰਤੀ ਇੰਨੇ ਵੱਡੇ ਫੁਕਰਿਆਂ ਦੀ ਧਰਤੀ ਨਹੀਂ ਸੀ ਇਹ ਗੁਰੂਆਂ ਪੀਰਾਂ ਫਕੀਰਾਂ ਪੈਗੰਬਰਾਂ ਦੀ ਧਰਤੀ ਫੁਕਰਿਆਂ ਦੀ ਧਰਤੀ ਤਾਂ ਨਹੀਂ ਸੀ ਪਰ ਅੱਜ ਪੰਜਾਬ ਦੇ ਵੱਡੇ ਹਿੱਸੇ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਗੈਰ ਜ਼ਿੰਮੇਵਾਰਗਾਂ ਦੇ ਤਹਿਤ ਆਪਦੇ ਫਰਜ਼ ਨਿਭਾਉਣ ਦੀ ਥਾਂ ਦੇ ਉੱਤੇ ਹੱਕ ਚਾਹੀਦੇ ਹੱਕ ਚਾਹੀਦੇ ਹੱਕ ਚਾਹੀਦੇ ਇੰ样 ਕਰ ਕਰਕੇ ਮੈਂ ਹੀ ਸਹੀਆਂ ਮੈਂ ਹੀ ਸਹੀਆਂ ਮੈਂ ਹੀ ਸਹੀਆਂ ਆਲ ਕਰ ਕਰ ਕੇ ਪੰਜਾਬੀ ਜ਼ਿਹਨੀ ਤੌਰ ਦੇ ਉਤੇ ਕਿੱਥੇ ਜੇ ਖੜੇ ਆ ਤੇ ਇਹਦੇ ਬਾਰੇ ਹਰ ਰੋਜ਼ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਕੋਈ ਵੀ ਅਖਬਾਰ ਜਿਹੜੀ ਤੁਹਾਡੇ ਘਰ ਦੇ ਵਿੱਚ ਲੱਗੀ ਆ ਕੋਈ ਵੀ ਚੈਨਲ ਜਿਹੜਾ ਤੁਸੀਂ ਹਰ ਰੋਜ਼ ਵੇਖਨੇ ਆ ਫੇਸਬੁੱਕ ਵੇਖਨੇ ਜਾਂ ਇੰਸਟਾਗ੍ਰam ਵੇਖਨੇ ਜਾਂ ਟਵਿੱਟਰ ਵੇਖਨੇ ਜਾਂ ਕੁਝ ਹੋਰ ਵੇਖਨੇ ਆ ਤੁਹਾਡੇ ਕੋਲੇ ਨੈਗੇਟਿਵ ਖਬਰਾਂ ਤੋਂ ਬਿਨਾ ਪੰਜਾਬ ਦੇ ਵਿੱਚੋਂ ਹੋਰ ਕਿਹੜੀ ਕਿਹੜੀ ਚੀਜ਼ ਨਿਕਲਦੀ ਮੈਨੂੰ ਇੱਕ ਦੀ ਗਿਣਤੀ ਕਰਾ ਦਿਓ ਇੱਕ ਸਫੇ ਦੇ ਉੱਤੇ ਜੇ 15 ਖਬਰਾਂ ਛਪੀਆਂ ਉਹਨਾਂ 15 ਦੇ ਵਿੱਚੋਂ 10 ਤੋਂ ਲੈ ਕੇ 12 ਖਬਰਾਂ ਮਾੜੀਆਂ ਜਿਨ੍ਹਾਂ ਨੂੰ ਪੜ੍ਹ ਕੇ ਇਉਂ ਲੱਗਦਾ ਜੀ ਕਿ ਇਹ ਪੰਜਾਬ ਦੇ ਵਿੱਚ ਸਹੀ ਨਾਲ ਨਹੀਂ ਇਹ ਖੂਨ ਨਾਲ ਛਪੀਆਂ ਹੋਈਆਂ ਖ਼ਬਾਰਾਂ ਪੰਜਾਬ ਕਿੱਥੋਂ ਤੁਰਿਆ ਪੰਜਾਬ ਕਿੱਥੇ ਪਹੁੰਚ ਗਿਆ ਸਵਾਲ ਇਹ ਆ ਬੰਦੇ ਨੂੰ ਮਾਰਨਾ ਖੇਡ ਬਣ ਗਈ ਆ 10000 ਰੁਪਏ ਦੇ ਪਿੱਛੇ ਬੰਦਾ ਬਰਬਾੜਤਾ ਜਾਂਦਾ दारू ਪੀ ਕੇ ਬੰਦਾ ਬੰਦੇ ਨੂੰ ਮਾਰ ਰਿਹਾ ਪੰਜਾਬ ਦੇ ਵਿੱਚ ਇਉਂ ਕਿੰਨੀ ਕੁ ਧੇਰ ਚੱਲੇਗਾ ਤੇ ਪੰਜਾਬ ਦੀ ਧਰਤੀ ਦੇ ਉੱਤੇ ਆ ਕੁਝ ਜਨੂੰ ਹੋਣ ਲੱਗ ਪਿਆ ਕਿਹੜਾ ਬੰਦਾ ਇੱਥੇ ਖੁਦ ਨੂੰ ਸੁਰੱਖਿਤ ਸਮਝੂਗਾ ਰਾਜਨੀਤਿਕ ਲੋਕਾਂ ਦੇ ਲਈ ਇਹ ਖੇਡਾਂ ਵਾਲੀਆਂ ਗੱਲਾਂ ਉਹਨਾਂ ਨੇ ਕਹਿੰਦੇ ਜੀ ਉਹਨਾਂ ਦੇ ਰਾਜ ਦੇ ਵਿੱਚ ਆ ਹੋਇਆ ਅਮਨ ਕਾਨੂੰਨ ਦੀ ਸਥਿਤੀ ਬਰਤਰ ਹੋਗੀ ਫਲਾ ਹੋ ਗਿਆ ਢਿੰਗ ਹੋ ਗਿਆ ਪਰ ਪੰਜਾਬੀ ਆਪਣੇ ਆਪ ਨੂੰ ਸਵਾਲ ਕਰਨ ਕਿ ਉਹ ਕਿੱਥੇ ਜੇ ਖੜੇ ਆ ਹਰ ਕੰਮ ਛਿੱਤਰ ਦੇ ਜ਼ੋਰ ਤੇ ਨਹੀਂ ਹੁੰਦਾ ਹਰ ਕੰਮ ਜੁੱਤੀ ਦੇ ਜ਼ੋਰ ਤੇ ਨਹੀਂ ਹੁੰਦਾ ਜਦੋਂ ਪਤਾ ਕਿ ਪੰਜਾਬ ਦੇ ਵਿੱਚ ਆ ਕੁਝ ਨਹੀਂ ਹੋਣਾ ਚਾਹੀਦਾ ਅਸੀਂ ਗੋਲੀਆਂ ਕਿਉਂ ਚਲਾਉਨੇ ਆ ਲੰਗੇਕਲ ਬਰਨਾਲੇ ਦੇ ਇੱਕ ਪਿੰਡ ਦੇ ਵਿੱਚ ਵਿਆਹ ਦੇ ਵਿੱਚ ਫੁਕਰੇ ਨੇ ਗੋਲੀਆਂ ਚਲਾਈਆਂ ਉਹਦੇ ਬਾਰੇ ਸ਼ਿਕਾਇਤ ਹੋਗੀ ਪੁਲਿਸ ਨੇ ਅਗਿਆਤ ਦੇ ਉੱਤੇ ਪਰਚਾ ਦਰਜ ਕੀਤਾ ਤੇ ਹੁਣ ਉਹਦੀ ਭਾਲ ਜਾਰੀ ਆ ਪਤਾ ਲੱਗਾ ਜੀ ਉਹਨੇ ਖੁਸ਼ੀ ਦੇ ਵਿੱਚ ਕਈ ਰਾਉਂਡ ਫਾਇਰਿੰਗ ਕੀਤੀ ਆ ਇਹ ਫੁਕਰੇ ਲੋਕ ਜਦੋਂ ਭਰਦੇ ਆ ਕਾਗਜ਼ ਜਦੋਂ ਫਾਈਲ ਭਰਦੇ ਆ ਉਦੋਂ ਇਹ ਗੱਲ ਕਹਿੰਦੇ ਜੀ ਕਿ ਸਾਨੂੰ ਜਾਨ ਦਾ ਖਤਰਾ ਅਸੀਂ ਸੈਲਫ ਡਿਫੈਂਸ ਦੀ ਖਾਤਰ ਆਪਦੀ ਸੁਰੱਖਿਆ ਦੀ ਖਾਤਰ ਅਸੀਂ ਇਹਿਤਿਆਰ ਲੈਣਾ ਪਰ ਇਹਨਾਂ ਕਰਕੇ ਹੋਰਾਂ ਨੂੰ ਖਤਰਾ ਪੈਦਾ ਹੁੰਦਾ ਇਹਨਾਂ ਦੇ ਲਾਇਸੈਂਸ ਰੱਦ ਕਰਨ ਦੀ ਪ੍ਰਕਿਰਿਆ ਵੀ ਚੱਲਦੀ ਆ ਲੁਧਿਆਣੇ ਦੀ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ 200 ਦੇ ਕਰੀਬ ਲੋਕਾਂ ਦੇ ਲਾਇਸੈਂਸ ਰੱਦ ਕੀਤੇ ਗਏ ਆ ਪਰ ਫੁਕਰੇ ਤਾਂ ਫੁਕਰੇ ਆ ਪੰਜਾਬ ਦੇ ਲੋਕ ਕਲਮ ਦੇ ਨਾਲੋਂ ਹਥਿਆਰ ਦੇ ਵਿੱਚ ਬੰਦੂਕ ਦੇ ਵਿੱਚ ਰਿਵਾਲਵਰ ਦੇ ਵਿੱਚ ਪਿਸਤੌਲ ਦੇ ਵਿੱਚ ਵੱਧ ਚਕੀਨ ਰੱਖਣ ਲੱਗ ਪਏ ਤੁਸੀਂ ਦੇਖੋ ਲੋਕਾਂ ਦੇ ਚਿਹਰੇ ਕਦੇ ਪੜ ਕੇ ਦੇਖਿਓ ਲੋਕਾਂ ਦੇ ਚਿਹਰਿਆਂ ਦੇ ਉੱਤੇ ਚਿੰਤਾ ਕਿਸੀ ਆ ਪੰਜਾਬ ਦੇ ਲੋਕਾਂ ਦੇ ਚਿਹਰੇ ਆ ਜਿਹੜੇ ਉਹ ਮੋਇਆ ਵਰਗੇ ਹੋਏ ਪਏ ਆ ਬਿਰਲੇ ਟਾਵੇਂ ਲੋਕ ਹੱਸਦੇ ਆ ਪਰ ਹਾਸੇ ਦੇ ਪਿੱਛੇ ਵੀ ਨਿਰਾਸ਼ਾ ਲੁਕੀ ਆ ਓਨੀਆਂ ਕਲਮਾਂ ਨਹੀਂ ਟੰਗੀਆਂ ਹੋਣੀਆਂ ਇੱਥੇ ਜਿਨ੍ਹਾਂ ਦੇ ਡੱਬ ਦੇ ਵਿੱਚ ਰਿਵਾਲਵਰ ਟੰਗੇ ਆ ਇਹ ਫੁਕਰੇ ਲੋਕ ਆ ਇਹਨਾਂ ਦੇ ਵਿੱਚੋਂ 90% ਫੁਕਰੇ ਲੋਕ ਆ ਉਹ ਫੁਕਰੇ ਜਿਨ੍ਹਾਂ ਨੂੰ ਕੋਈ ਖਤਰਾ ਨਹੀਂ ਆ ਜਿਹੜੇ ਟੌਰ ਮਾਰਨ ਦੇ ਲਈ ਵਿਆਹ ਦੇ ਵਿੱਚ ਫੈਰ ਕਰਾਂਗੇ ਛੱਤ ਤੇ ਖੜ ਕੇ ਫੈਰ ਕਰਾਂਗੇ ਵੈਲੀ ਸਿੱਧੇ ਕਰ ਦਾਂਗੇ ਐ ਕਰ ਦਾਂਗੇ ਪੰਜਾਬ ਇਵੇਂ ਨਹੀਂ ਸੀ ਪੰਜਾਬ ਸੂਟਕੇਸ ਦੇ ਵਿੱਚ ਕਿਸੇ ਦੁਸ਼ਮਣ ਨੂੰ ਵੀ ਮਾਰ ਕੇ ਨਹੀਂ ਸੀ ਪਾਉਂਦਾ ਪੰਜਾਬ ਦੇ ਵਿੱਚ ਕਿਸੇ ਦੀ লাশ ਨੂੰ ਘਰ ਦੇ ਵਿੱਚ ਹੀ ਨਹੀਂ ਸੀ ਦਬਰ ਦਿੱਤਾ ਜਾਂਦਾ ਪੰਜਾਬ ਦੇ ਵਿੱਚ ਗਵਾਂਡੀਆਂ ਨੂੰ ਅੜਖ ਦੀ ਖਾਤਰ ਨਹੀਂ ਸੀ ਮਾਰਿਆ ਜਾਂਦਾ ਪਿਛਲੇ ਨਿੰਦਗਾ ਖਬਰਾਂ ਪੜ੍ਹਨ ਲੋ ਤੁਸੀਂ ਇਧਰ ਇੱਕ ਪਿੰਡ ਦੇ ਵਿੱਚੋਂ ਖਬਰ ਆਈ ਆ ਕਿ ਬੰਦੇ ਨੇ ਆਪਦੀ ਘਰ ਵਾਲੀ ਨੂੰ ਗੰਡਾਸੇ ਨਾਲ ਵੱਢਿਆ ਉਹਦੀ ਥੌਣ ਦੇ ਉੱਤੇ ਲਗਾਤਾਰ ਵਾਰ ਕੀਤੇ ਤੇ ਨਾਲ ਵੀਡੀਓ ਬਣਾ ਰਿਆ ਉਹ ਕੁਲਦੀਪ ਸਿੰਘ ਆ ਉਹ ਇਹ ਗੱਲ ਕਹਿੰਦਾ ਜੀ ਕਿ ਮਾਰ ਕੇ ਉਹਨੂੰ ਬਿਲਕੁਲ ਜਦੋਂ ਮਰ ਗਈ ਕਹਿੰਦਾ ਜੀ ਕਿ ਆ ਪਈ ਹੈ ਵੱਡੀ ਆ ਮੇਰੇ ਕੋਲੇ ਗੰਡਾਸਾ ਆ ਪਿਆ ਗੰਡਾਸਾ ਤੇ ਮੈਂ ਮਾਰੀਆ ਤੇ ਪੁਲਿਸ ਦੇ ਕੋਲੇ ਗਿਆ ਕਹਿੰਦਾ ਜੀ ਮੈਂ ਉਹਨੂੰ ਮਾਰਿਆ ਆ ਕਿਉਂ ਕਿ ਕਿਉਂਕਿ ਇਹਦੇ ਚਿਰਫਤਰ ਦੇ ਉੱਤੇ ਸ਼ੱਕ ਸੀ ਪਿਛਲੇ ਦਿਨੀ ਇੱਕ ਹੋਰ ਖਬਰ ਆਈ ਬੰਦੇ ਨੇ ਆਪਦੇ ਗਵਾਂਡੀ ਦੇ ਗੋਲੀ ਮਾਰ ਕੇ ਉਹਨੂੰ ਬੰਦੂਕ ਨਾਲ ਮਾਰਤਾ ਕਿਉਂ ਕਿਉਂਕਿ ਉਹਨੂੰ ਸ਼ੱਕ ਸੀ ਕਿ ਮੇਰੀ ਘਰ ਵਾਲੀ ਨਾਲ ਇਹਦੇ ਸਬੰਧ ਆ ਪੰਜਾਬ ਜ਼ਹਿਨੀ ਤੌਰ ਦੇ ਉੱਤੇ ਚਰਿੱਤਰ ਦੇ ਤੌਰ ਦੇ ਉੱਤੇ ਕਿਰਦਾਰ ਦੇ ਤੌਰ ਦੇ ਉੱਤੇ ਅਣਖ ਦੇ ਤੌਰ ਤੇ ਬਹਾਦਰੀ ਦੇ ਤੌਰ ਦੇ ਉੱਤੇ ਖੜਾ ਕਿਥੇ ਜੇ ਸਵਾਲ ਸਿਰਫ ਇਹ ਆ ਪੰਜਾਬ ਦੇ ਵਿੱਚ ਇੰਉਂ ਸੱਚੀ ਮੁੱਚੀ ਨਹੀਂ ਸੀ ਹੁੰਦਾ ਪੰਜਾਬ ਉਹ ਨਹੀਂ ਰਿਹਾ ਅਸੀਂ ਆਉਂਦੇ ਸਮੇਂ ਦੇ ਵਿੱਚ ਪੰਜਾਬੀ ਆਪਦੀ ਪੀੜ੍ਹੀ ਨੂੰ ਕੀ ਦੱਸਾਂਗੇ ਕਿ ਅਸੀਂ ਉਸ ਪੰਜਾਬ ਦੇ ਵਾਸੀ ਆ ਜਿੱਥੇ ਪਾਣੀ ਆ ਜਿਹੜਾ ਉਹ ਧਰਤੀ ਦੇ ਵਿੱਚੋਂ ਲੱਭਦਾ ਨਹੀਂ ਸੀ ਯੂਰੇਨੀਅਮ ਦੇ ਕਰਕੇ ਹੋਰ ਖਤਰਨਾਕ ਤਾਤਾ ਦੇ ਕਰਕੇ ਸਾਡਾ ਪੰਜਾਬੀਆ ਦਾ ਬੁਰਾ ਹਾਲ ਹੋ ਗਿਆ ਸੀ ਜਿੱਥੇ 5000 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਸੀ ਜਿੱਥੇ ਚਿੱਟੇ ਨੇ ਸਾਡੇ ਪੁਰਖਿਆਂ ਨੂੰ ਬਰਬਾਦ ਕਰਤਾ ਜਿੱਥੇ ਹਵਾ ਅਸੀਂ ਪਲੀਤ ਕਰ ਦਿੱਤੀ ਸੀ ਜਿੱਥੇ ਬੰਦਾ ਬੰਦੇ ਦਾ ਵੈਰੀ ਸੈਕਿੰਡ ਚ ਬਣ ਜਾਂਦਾ ਸੀ ਜਿੱਥੇ ਧਰਮ ਦੇ ਨਾਂ ਦੇ ਉੱਤੇ ਗਾਲਾਂ ਕੱਢਦੇ ਹੁੰਦੇ ਸੀ ਆ ਅਸੀਂ ਸਿਫਤ ਕਰਿਆ ਕਰਾਂਗੇ ਪੰਜਾਬੀਆਂ ਦੀ ਸਾਡੇ ਕੋਲੇ ਵਰਤਮਾਨ ਦੇ ਵਿੱਚ ਕੁਝ ਨਹੀਂ ਜਿਹੜਾ ਭਵਿੱਖ ਦੇ ਵਿੱਚ ਦੱਸਿਆ ਜਾ ਸਕੇ ਅਗਲੀਆਂ ਪੀੜ੍ਹੀਆਂ ਨੂੰ ਸਾਡੇ ਕੋਲੇ ਲੈ ਦੇ ਕੇ ਅਤੀਤ ਹੀ ਆ ਕਿ ਭਾਈ ਅਸੀਂ ਕੁਰਬਾਨੀਆਂ ਇੰਨੀਆਂ ਦਿੱਤੀਆਂ ਸਾਡੇ ਗੁਰੂ ਸਾਹਿਬਾਨ ਨੇ ਇਸ ਤਰੀਕੇ ਨਾਲ ਕੁਰਬਾਨੀਆਂ ਦਿੱਤੀਆਂ ਸਾਡੇ ਬਹਾਦਰ ਯੋਧਿਆਂ ਦੀਆਂ ਕੁਰਬਾਨੀਆਂ ਇਹ ਆ ਸਾਡੇ ਸ਼ਹੀਦ ਆ ਆ ਹਨ ਸਾਡੇ ਵੱਖ-ਵੱਖ ਰਾਜਨੀਤਿਕ ਲੋਕ ਆ ਆ ਸਨ ਅਸੀਂ ਪੰਜਾਬਗਾਂ ਨੇ ਇਨਾ-ਇਨਾ ਖੇਤਰਾਂ 'ਚ ਆ ਯੋਗਦਾਨ ਪਾਇਆ ਵਰਤਮਾਨ ਦੇ ਵਿੱਚ ਪੰਜਾਬਗਾਂ ਦੇ ਭੱਲੇ ਕੀ ਆ ਵਰਤਮਾਨ ਦੇ ਵਿੱਚ ਨਾ ਹਵਾ ਚੰਗੀ ਨਾ ਦੁੱਧ ਚੰਗਾ ਨਾ ਪਾਣੀ ਚੰਗਾ ਨਾ ਕਣਕ ਚੰਗੀ ਨਾ ਅਰਤ ਚੰਗੀ ਨਾ ਕਰਦਾਰ ਚੰਗੇ ਮੈਂ ਹੈਰਾਨ ਹੁੰਨਾ ਵੀ ਪੰਜਾਬ ਕਿਹੜੇ ਪਾਸੇ ਨੂੰ ਧੁਰ ਪਿਆ ਪਰ ਖੈਰ ਵੇਨੇ ਕੀ ਬਣਦਾ ਹਰ ਬੰਦਾ ਆਪੋ ਆਪਣੇ ਪ੍ਰਤੀ ਜਵਾਬਦੇਹ ਰਹੇ ਕਿ ਮੈਂ ਗਲਤ ਕੰਮ ਨਹੀਂ ਕਰਨਾ ਤੇ ਮੈਂ ਤਾਂ ਸਿਰਫ ਸਹੀ ਕਰਨਾ ਮੈਂ ਤਾਂ ਗੁਰੂਆਂ ਪੀਰਾਂ ਫਕੀਰਾਂ ਪੈਗੰਬਰਾਂ ਦੇ ਵਰ ਉਸਾਏ ਹੋਏ ਪੰਜਾਬ ਦੇ ਵਿੱਚ ਜੇ ਰਹਿਣਾ ਤੇ ਚੰਗੇ ਤਰੀਕੇ ਨਾਲ ਜ਼ਿੰਦਗੀ ਜਿਉਣੀ ਆ ਪੰਜਾਬੀ ਖਿਆਲ ਨਹੀਂ ਕਰਦੇ ਦੁੱਖ ਹੈ ਇਸ ਗੱਲ ਦਾ ਪੰਜਾਬੀ ਪੰਜਾਬੀ ਨੂੰ ਮਾਰਨ ਲੱਗਾ ਸਿਕੰਡ ਲਾਉਂਦਾ ਤੇ ਇਸੇ ਗੱਲ ਕਰਕੇ ਅੱਜ ਜੰਪੀnga ਦੇ ਚਿਹਰੇ ਸਿਰਾਂ ਤੋਂ ਕਮ ਲੈਣ ਵਾਲੇ ਲੋਕਾਂ ਦੇ ਚਿਹਰੇ ਉਦਾਸ ਆ